Rozana Spokesman ਦੇਖ ਰਹੇ ਹੋ ਤੁਸੀਂ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਹਰਿਆਣਾ ਪੁਲਿਸ ਨੇ 20 ਦੇ ਕਰੀਬ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਦੱਸ ਦਈਏ ਕਿ ਅੱਜ 10 ਵਜੇ ਤੋਂ ਬਾਅਦ ਜਿਹੜਾ ਇਕੱਠ ਹੋਣਾ ਸ਼ੁਰੂ ਹੋਣਾ ਸੀ ਅਨਾਜ ਮੰਡੀ 'ਚ ਅੰਬਾਲਾ 'ਚ, ਤਾਂ ਉਸ ਤੋਂ ਪਹਿਲਾਂ ਹਰਿਆਣਾ ਪੁਲਿਸ ਨੇ ਐਕਸ਼ਨ ਲਿਆ ਹੈ। ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਔਰ ਵੱਖ-ਵੱਖ ਕਿਸਾਨ ਆਗੂ LIVE ਹੋ ਕੇ ਇਸ ਦੀ ਕੜੀ ਨਿੰਦਾ ਕਰ ਰਹੇ ਨੇ। ਉਹਨਾਂ ਦਾ ਕਹਿਣਾ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਆਪਣਾ ਪ੍ਰਦਰਸ਼ਨ ਅਨਾਜ ਮੰਡੀ ਦੇ ਵਿੱਚ ਆਪਣਾ ਇਕੱਠ ਕਰਨਾ ਸੀ, ਉਸ ਥਾਂ ਤੇ ਨਵਦੀਪ ਜਲਬੇੜਾ ਨੂੰ ਸਨਮਾਨਿਤ ਕਰਨਾ ਸੀ ਔਰ ਅਗਲੀ ਰਣਨੀਤੀ ਉੱਥੇ ਘੜਨੀ ਸੀ ਕਿ ਕਿਸ ਤਰੀਕੇ ਦੇ ਨਾਲ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਸ਼ਾਸਨ ਖਿਲਾਫ ਜਾਂ ਫਿਰ MSP ਦੀ ਕਾਨੂੰਨ ਗਰੰਟੀ ਕਾਨੂੰਨ ਨੂੰ ਲੈ ਕੇ ਕਿਸ ਤਰੀਕੇ ਨਾਲ ਪ੍ਰਦਰਸ਼ਨ ਕਰਨਾ। ਪਰ ਉਸ ਤੋਂ ਪਹਿਲਾਂ ਹਰਿਆਣਾ ਪੁਲਿਸ ਨੇ ਐਕਸ਼ਨ ਕੀਤਾ, 20 ਦੇ ਕਰੀਬ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਉਸ ਵੈਨ ਦੇ ਪਿੱਛੇ ਕਿਸਾਨ ਆਗੂਆਂ ਦੀ ਗੱਡੀ ਵੀ ਲੱਗੀ ਹੋਈ ਹੈ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਇਹਨਾਂ ਕਿਸਾਨ ਆਗੂਆਂ ਨੂੰ ਹਰਿਆਣਾ ਪੁਲਿਸ ਗ੍ਰਿਫਤਾਰ ਕਰ ਰਹੀ ਹੈ। ਨਵਦੀਪ ਜਲਬੇੜਾ ਵੱਲੋਂ ਵੀ ਸਵੇਰੇ ਵੀਡੀਓ ਸਾਂਝੀ ਕੀਤੀ ਗਈ ਸੀ ਕਿ ਅਸੀਂ ਮੰਡੀ ਦੇ ਵਿੱਚ ਇੱਕ ਬਹੁਤ ਵੱਡਾ ਇਕੱਠ ਕਰਨਾ ਹੈ ਔਰ ਉਸ ਇਕੱਠ ਦੇ ਵਿੱਚ ਵੱਧ ਤੋਂ ਵੱਧ ਕਿਸਾਨ ਪਹੁੰਚੋ ਔਰ MSP ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ, ਜਿਸ ਤਰੀਕੇ ਦੇ ਨਾਲ ਕੇਂਦਰ ਖਿਲਾਫ ਨਵਦੀਪ ਜਲਬੇੜਾ ਬੋਲ ਰਹੇ ਹੁੰਦੇ ਸੀ, ਉਸੇ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਕਿ ਇਹ ਲੜਾਈ ਲੜਾਂਗੇ, ਸਾਨੂੰ ਕੋਈ ਡਰ ਨਹੀਂ ਹੈ। ਤਾਂ ਨਵਦੀਪ ਜਲਬੇੜਾ ਨੂੰ ਜ਼ਮਾਨਤ ਮਿਲੀ ਕਿਉਂਕਿ SP ਦਫ਼ਤਰ ਦਾ ਘਿਰਾਓ ਕਰਨਾ ਸੀ, ਉਹ ਪ੍ਰੋਗਰਾਮ ਰੱਦ ਕੀਤਾ ਗਿਆ। ਉਹ ਪ੍ਰੋਗਰਾਮ ਰੱਦ ਕਰਨ ਤੋਂ ਬਾਅਦ ਜਿਹੜਾ ਕਿਸਾਨਾਂ ਦੇ ਵੱਲੋਂ ਮੰਡੀ ਦੇ ਵਿੱਚ ਇਸ ਇਕੱਠ ਕਰਨ ਨੂੰ ਕਿਹਾ ਗਿਆ ਕਿ ਮੰਡੀ ਦੇ ਵਿੱਚ ਇਕੱਠ ਕੀਤਾ ਜਾਵੇਗਾ ਔਰ ਜਿਸ ਤੋਂ ਬਾਅਦ ਹੁਣ ਗ੍ਰਿਫਤਾਰ ਕੀਤਾ ਹੈ ਕਿਸਾਨ ਆਗੂਆਂ ਨੂੰ। ਔਰ ਇਹਨਾਂ ਦੇ ਇਸ ਜਿਹੜਾ ਰੋਸ ਪ੍ਰਦਰਸ਼ਨ ਨੂੰ ਲੈ ਕੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਉਸ ਪ੍ਰੋਗਰਾਮ ਨੂੰ ਰੱਦ ਕਰਦੇ ਹਾਂ, ਪਰ ਅਸੀਂ ਇੱਕ ਜਿੱਤ ਪ੍ਰਦਰਸ਼ਨ ਜਿਹੜਾ ਉਹ ਕਰਨਾ ਹੈ ਮੰਡੀ ਦੇ ਵਿੱਚ। ਪਰ ਉਸ ਜਿੱਤ ਪ੍ਰਦਰਸ਼ਨ ਤੋਂ ਪਹਿਲਾਂ ਕਿਸਾਨ ਆਗੂਆਂ ਨੂੰ ਜਿਹੜਾ ਕਿ ਗ੍ਰਿਫਤਾਰ ਕੀਤਾ ਗਿਆ, 20 ਦੇ ਕਰੀਬ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੀ ਕੜੀ ਨਿੰਦਾ ਸਰਵਣ ਸਿੰਘ ਪੰਧੇਰ ਹੋਰਾਂ ਨੇ ਕੀਤੀ, ਨਵਦੀਪ ਦੇ ਪਿਤਾ ਨੇ ਕੀਤੀ ਔਰ ਤਮਾਮ ਕਿਸਾਨ ਆਗੂ ਜਿਹੜੇ ਨੇ ਉਹਨਾਂ ਨੇ ਇਸ ਦੀ ਕੜੀ ਨਿੰਦਾ ਕੀਤੀ ਹੈ ਕਿ ਇਹ ਬਹੁਤ ਗਲਤ ਹੋ ਰਿਹਾ। ਤਾਂ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ, ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ, 20 ਕਿਸਾਨ ਆਗੂਆਂ ਨੂੰ ਜੋ ਕਿ ਗ੍ਰਿਫਤਾਰ ਕੀਤਾ ਗਿਆ। ਤਾਂ ਤੁਹਾਨੂੰ ਕਿਸਾਨ ਆਗੂਆਂ ਦਾ ਬਿਆਨ ਸੁਣਾਉਂਦੇ ਹਾਂ। ਦੱਸਿਆ ਜਾ ਰਿਹਾ ਕਿ ਅਮਰਜੀਤ ਹੋਰਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜੋ ਨਵਦੀਪ ਜਲਬੇੜਾ ਹੋਰਾਂ ਦੀ ਜਥੇਬੰਦੀ ਦੇ ਪ੍ਰਧਾਨ ਨੇ। ਔਰ ਹੁਣ ਦੇਖਣਾ ਹੋਵੇਗਾ ਕਿ ਇਹਨਾਂ ਨੂੰ ਕਦੋਂ ਛੱਡਿਆ ਜਾਵੇਗਾ, ਕਿ ਇਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਕਿ ਕੋਈ ਹੋਰ ਰਣਨੀਤੀ ਘੜੀ ਜਾਵੇਗੀ ਕਿਸਾਨ ਆਗੂਆਂ ਦੇ ਵੱਲੋਂ। ਤਾਂ ਇਹ ਤਸਵੀਰ ਤੁਹਾਨੂੰ ਅਸੀਂ ਅੰਬਾਲਾ ਤੋਂ LIVE ਦਿਖਾ ਰਹੇ ਹਾਂ, ਜਿੱਥੇ ਇਸ ਵੈਨ 'ਚ ਬਿਠਾ ਕੇ ਇਹਨਾਂ ਕਿਸਾਨ ਆਗੂਆਂ ਨੂੰ ਲੈ ਕੇ ਜਾਇਆ ਜਾ ਰਿਹਾ। ਤਾਂ ਤੁਹਾਨੂੰ ਇੱਕ ਵਾਰ ਕਿਸਾਨ ਆਗੂਆਂ ਦਾ ਵੀ ਬਿਆਨ ਸੁਣਾਉਂਦੇ ਹਾਂ ਇਸ ਮਸਲੇ ਨੂੰ ਲੈ ਕੇ। ਉਹਨਾਂ ਨੇ ਇਸ ਪ੍ਰਸ਼ਾਸਨ ਦੀ ਕੜੀ ਨਿੰਦਾ ਕੀਤੀ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਆ, ਅੰਬਾਲੇ ਵਾਲਿਆਂ ਨੂੰ, ਚਾਹੇ ਉਹ ਪੰਜਾਬ ਵਾਲੇ ਆ, ਨੇੜੇ ਤੇੜੇ ਗਏ ਆ, जो सब्जी मंडी के पास एक छोटा सा ग्राउंड आ जहाँ हर साल रामलीला हुआ है और अम्बाला, यहाँ अम्बाला सिटी देवीलाल चौक के पास एक छोटा सा ग्राउंड आ, वहाँ अपन ने पहला सारा ने इकट्ठे होना आ, फिर अपन ने मंडी में जाना आ। नहीं जो भी मंडी में जा रहे आ, सरकार सोच रही है भी नू साਰਿਆਂ ਨੂੰ ਇਕੱਲੇ ਇਕੱਲੇ ਨੂੰ ਕਰਕਾ ਆਪਾਂ ਗ੍ਰਿਫਤਾਰ ਕਰਕਾ ਇਸ ਅੰਦੋਲਨ ਨੂੰ ਆਪਾਂ ਠੰਡਾ ਪੈਦੇ ਆ। ਪਰ ਬੇਨਤੀ ਆ ਸਾਰਿਆਂ ਨੂੰ ਇਹ ਹੋਰ ਜ਼ਿਆਦਾ ਝਟਕਾ ਆਣਾ ਆ, ਦਿਖਾਓ ਇਹਨੂੰ ਐ ਕਾ ਵੀ ਹਾਂ ਗ੍ਰਿਫਤਾਰ ਕਿਸ ਤਰ੍ਹਾਂ ਹੋਇਆ ਆ। ਔਰ ਮੈਂ ਬੇਨਤੀ ਕਰੂੰਗਾ ਸਰਕਾਰ ਨੂੰ ਵੀ ਪ੍ਰਧਾਨ ਜੀ ਨੂੰ ਚੰਦ ਮਿੰਟਾਂ ਕੇ ਅੰਦਰ ਛੱਡਿਆ ਜਾ, ਨਹੀਂ ਤਾਂ ਫਿਰ ਦੁਬਾਰਾ ਕਦੀ ਜੋ ਮਨ ਕਾਲ ਦੀ ਵੀ ਆ ਉਹਨੂੰ ਦੁਬਾਰਾ ਫੇਰ ਨਾ ਕਾਲ ਨੂੰ ਮਾਨੂੰ ਵਾਪਸ ਲੋਕਾਂ ਤੱਕ ਪਹੁੰਚਾਉਣਾ ਪੜਾ ਵੀ ਆਪਣਾ ਐਸਪੀ ਦਫ਼ਤਰ ਦਾ ਘਿਰਾਵ ਕਰਨਾ ਆ। ਇਸੀ ਕਰਕੇ ਬੇਨਤੀ ਆ ਵੀ ਹਮ ਨੂੰ ਮਜਬੂਰ ਨਾ ਕਰੋ ਇਹੋ ਕੰਮ ਕਰਨੇ ਵਾਸਤਾ। ਔਰ ਸਰਕਾਰ ਨੂੰ ਬੇਨਤੀ ਆ ਵੀ ਜਲਦੀ ਜਲਦੀ ਪ੍ਰਧਾਨ ਜੀ ਨੂੰ ਛੱਡਿਆ ਜਾ, ਹਮ ਸ਼ਾਂਤੀਪੂਰਨ ਆਪਣਾ ਮੰਡੀ ਕੇ ਅੰਦਰ ਤੇ ਜੋ ਆਪ ਵਿਰੋਧ ਪ੍ਰਦਰਸ਼ਨ ਆਪਣਾ ਕਰਨਾ ਆ ਉਹਨੂੰ ਕਰਕੇ ਆਪਣੇ ਘਰਾਂ ਨੂੰ ਆ ਜਾ। ਨਹੀਂ ਬੇਨਤੀ ਆ ਜ਼ਿਆਦਾ ਜ਼ਿਆਦਾ ਸੰਖਿਆ ਵਿੱਚ ਪਹੁੰਚੋ ਅੰਬਾਲਾ ਦੇਵੀਲਾਲ ਚੌਂਕ, जहाँ पर सब्जी मंडी आ, वहाँ इकट्ठे होंगे।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ। ਤੁਹਾਨੂੰ ਪਤਾ ਸੀਗਾ ਵੀ 2 ਦਿਨ ਦਾ ਅੰਬਾਲੇ ਐਸਪੀ ਦਾ ਮੋਰਚਾ ਸੀਗਾ। ਕੱਲ ਨਵਦੀਪ ਨੂੰ ਰਿਹਾ ਕਰਨ ਤੋਂ ਬਾਅਦ ਉਹ ਆਪਾਂ ਮੁਲਤਵੀ ਕਰ ਦਿੱਤਾ ਸੀਗਾ, ਜਿਵੇਂ ਪਤਾ ਡੱਲੇਵਾਲ ਸਾਹਿਬ ਦੀ ਵੀਡੀਓ ਵੀ ਆਈ ਸੀ। ਪਰ ਮੌੜਾ ਮੰਡੀ 'ਚ ਇਕੱਠੇ ਹੋ ਕੇ ਨਵਦੀਪ ਦਾ ਸਨਮਾਨ ਕਰਕੇ ਉਦੋਂ ਬਾਅਦ ਉਹਨੂੰ ਸ਼ੰਭੂ ਬਾਰਡਰ ਤੇ ਲਿਆਉਣਾ ਸੀਗਾ। ਜਿਹੜੇ ਕਹਿੰਦੇ ਆ ਵੀ ਇਸ ਮੁਲਕ ਦੇ ਵਿੱਚ ਪੀਸਫੁਲੀ ਪ੍ਰੋਟੈਸਟ ਕਰਨ ਦਾ ਅਧਿਕਾਰ ਆ, ਮੰਡੀ 'ਚ ਇਕੱਠੇ ਹੋਣਾ ਕੋਈ ਮਸਲਾ ਨਹੀਂ ਹੈਗਾ। ਤੋ ਇਸ ਕਰਕੇ ਸੀਗਾ ਵੀ ਉੱਥੇ ਜਿਹੜੇ ਜਸਵਿੰਦਰ ਸਿੰਘ ਜੀ ਲੌਂਗੋਵਾਲ ਸਾਡੇ ਆਗੂ ਪਹੁੰਚੇ, ਅਮਰਜੀਤ ਸਿੰਘ ਮੋੜੀ ਪਹੁੰਚਿਆ, ਉਹਨਾਂ ਨੂੰ ਪੁਲਿਸ ਨੇ ਜਿਹੜਾ ਵਾ ਉਹ ਗ੍ਰਿਫਤਾਰ ਕਰ ਲਿਆ ਵਾ। ਤਾਂ ਤੁਸੀਂ ਦੇਖ ਲਓ ਵੀ ਹਰਿਆਣੇ ਦੀ ਸਰਕਾਰ ਕਿਵੇਂ ਜ਼ੁਲਮ ਕਰ ਰਹੀ ਹੈਗੀ ਕਿਸਾਨਾਂ ਮਜ਼ਦੂਰਾਂ ਤੇ। ਤੋ ਇਹ ਜ਼ੁਲਮ ਦਾ ਜਵਾਬ ਤਾਂ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਹਰਿਆਣੇ ਦੇ ਕਿਸਾਨ ਮਜ਼ਦੂਰ ਦੇਣਗੇ। ਜੇ ਸਰਕਾਰ ਨੂੰ ਲੱਗਦਾ ਵਾ ਵੀ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਨਾ ਤੇ ਸਾਰਾ ਕੁਝ ਜਾਮ ਕਰਵਾਉਣਾ ਵਾ, ਜੇ ਲੱਗਦਾ ਮੋਦੀ ਸਰਕਾਰ ਨੂੰ ਵੀ ਪੈਰਾਂ ਥੱਲੇ ਅੱਗ ਬਾਲਣੀ ਆ, ਉਹ ਵੱਖਰੀ ਗੱਲ ਹੈਗੀ ਆ, ਨਹੀਂ ਤਾਂ ਤੁਰੰਤ ਉਹਨਾਂ ਆਗੂਆਂ ਨੂੰ ਰਿਹਾ ਕੀਤਾ ਜਾਵੇ। ਔਰ ਮੰਡੀ ਦੇ ਵਿੱਚ ਪੀਸਫੁਲੀ ਇਕੱਠੇ ਹੋ ਕੇ ਆਪਣੇ ਆਗੂ ਦਾ ਸਨਮਾਨ ਕਰਕੇ ਇਕੱਠੇ ਹੋ ਕੇ ਮੁੜ ਕੇ ਸ਼ੰਭੂ ਬਾਰਡਰ ਤੇ ਪਹੁੰਚਣ ਦਿੱਤਾ ਜਾਵੇ। ਇਹ 'ਚ ਕੀ ਰੌਲਾ ਹੈਗਾ? ਤੋ ਇਸ ਕਰਕੇ ਇਸ ਘਟਨਾ ਦੀ ਅਸੀਂ ਨਿੰਦਿਆ ਕਰਦੇ ਹੈਗੇ ਆ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। आपको एक बहुत अति जरूरी सूचना देनी है कि सभी साथी अंबाला अनाज मंडी के अंदर पहुंचे, क्योंकि वहां पर जो हमारे साथी आज के कार्यक्रम के लिए जो विक्ट्री मार्च हमने रखा था, तो उसको कार्यक्रम को रोकने के लिए पुलिस ने दबाव बनाना शुरू कर दिया और किसानों को गिरफ्तार करना शुरू कर दिया। हम आपसे आग्रह करते हैं कि अपने अपने गांव से काफिले बनाकर वहां पर पहुंचे, ताकि जो ये बीजेपी सरकार है, तानाशाह रवैया है, दमनकारी नीति, ये धोखेबाज सरकार, ये कार्य ना करे। किसानों का रोष का सामना करना पड़ेगा। और हम एक बड़े काफिले के साथ शंभू मोर्चे से वहां पर पहुंच रहे हैं। आप जल्दी से जल्दी अंबाला अनाज मंडी के अंदर पहुंचकर अपनी आवाज बुलंद करें और अपने साथियों के लिए डटकर खड़े हों और यही समय है अपने एकता और भाईचारे का परिचय देने का। बहुत बहुत धन्यवाद।